ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਿਨਾਂ ਡੋਰੀ ਤੋਂ ਪਾਈਪਿੰਗ ਕੱਢ ਕੇ ਦਿਖਾਵਾਂਗੇ, ਤੇ ਜਿਹਦੇ ਵਿੱਚ ਡੋਰੀ ਨਹੀਂ ਪੈਂਦੀ ਤੇ ਸਲਵਾਰ ਨਾਲ ਜਿਹੜਾ ਆਪਣੇ ਕੋਲ ਕੱਪੜਾ ਹੁੰਦਾ ਉਹਦੇ ਨਾਲ ਦੀ ਆਪਾਂ ਪਾਈਪਿੰਗ ਕੱਢਦੇ ਹਾਂ। ਤੇ ਕਈ ਵਾਰ ਕੀ ਹੁੰਦਾ, ਆਪਾਂ ਨੂੰ ਸੂਟ ਦੀ ਕਾਹਲੀ ਹੁੰਦੀ ਹੈ ਤੇ ਆਪਣੇ ਕੋਲ ਬਾਜ਼ਾਰ ਜਾਣ ਦਾ ਟਾਈਮ ਨਹੀਂ ਹੁੰਦਾ, ਤਾਂ ਤੁਸੀਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਦੋ ਇੰਚ ਚੌੜਾ ਕੱਪੜਾ ਲੈ ਸਕਦੇ ਹੋ ਤੇ ਤੁਸੀਂ ਆਪਦੇ ਸੂਟ ਤੇ ਪਾਈਪਿੰਗ ਕੱਢ ਸਕਦੇ ਹੋ। ਦੇਖੋ ਜੀ, ਆਪਾਂ ਦੋ ਇੰਚ ਚੌੜਾ ਇਹ ਕੱਪੜਾ ਲਿਆ, ਠੀਕ ਹੈ ਜੀ, ਤੇ ਜਿਹੜਾ ਇੱਕ ਇੰਚ ਆਪਾਂ ਚਾਕ ਤੋਂ ਲੰਬਾ ਲਿਆ, ਠੀਕ ਹੈ ਜੀ। ਆਪਣੇ ਜਿਹੜੀ ਹਿੱਪ ਦੀ ਸਿਲਾਈ ਦੇਖੋ, ਇਹ ਤੋਂ ਇੱਕ ਇੰਚ ਆਪਾਂ ਕੱਪੜਾ ਜ਼ਿਆਦਾ ਲੰਬਾ ਲਿਆ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕੱਪੜੇ ਨੂੰ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰ ਲੈਣਾ ਇਸ ਤਰ੍ਹਾਂ, ਠੀਕ ਹੈ ਜੀ। ਕੱਪੜੇ ਨੂੰ ਆਪਾਂ ਡਬਲ ਫੋਲਡਿੰਗ ਕਰ ਲਿਆ। ਇਸ ਤੋਂ ਬਾਅਦ ਆਪਾਂ ਸੂਟ ਦਾ ਪੁੱਠੇ ਵਾਲਾ ਪਾਸਾ ਰੱਖਣਾ। ਦੇਖੋ, ਆਪਣੇ ਕੋਲ ਸੂਟ ਦਾ ਪੁੱਠੇ ਵਾਲਾ ਪਾਸਾ ਹੈ ਤੇ ਪੁੱਠੇ ਵਾਲੇ ਪਾਸੇ ਆਪਾਂ ਚਾਕ ਤੇ ਇਹਨੂੰ ਬਿਲਕੁਲ ਨਾਲ ਰੱਖ ਦੇਣਾ ਕੱਪੜੇ ਨੂੰ ਇਸ ਤਰੀਕੇ ਨਾਲ, ਇਸ ਤਰ੍ਹਾਂ, ਠੀਕ ਹੈ ਜੀ। ਪੁੱਠੇ ਵਾਲੇ ਪਾਸੇ ਰੱਖਣਾ, ਡਬਲ ਫੋਲਡਿੰਗ ਕਰਕੇ ਕੱਪੜਾ ਬਿਲਕੁਲ ਚਾਕ ਦੇ ਨਾਲ ਨਾਲ ਰੱਖ ਦੇਣਾ, ਜਿਹੜਾ ਕਿ ਆਪਣੇ ਚਾਕ ਦਾ ਖੁੱਲੇ ਵਾਲਾ ਪਾਸਾ ਉਧਰਲੀ ਸਾਈਡ ਰੱਖਣਾ ਇਹ। ਤੇ ਇਸ ਤੋਂ ਬਾਅਦ ਆਪਾਂ ਪੈਰ ਪੈਰ ਦੀ ਸਿਲਾਈ ਲਾ ਦਿਆਂਗੇ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਣੀ ਹਿੱਪ ਵਾਲੀ ਸਿਲਾਈ ਤੋਂ ਇੱਕ ਇੰਚ ਉੱਪਰ ਰੱਖਾਂਗੇ ਇਹਨੂੰ ਇਸ ਤਰ੍ਹਾਂ ਤੇ ਪੈਰ ਪੈਰ ਦੀ ਸਿਲਾਈ ਲਾ ਦਿਆਂਗੇ, ਠੀਕ ਹੈ। ਚਾਕ ਦੇ ਖੁੱਲੇ ਵਾਲੇ ਪਾਸੇ ਰੱਖਣਾ ਕੱਪੜਾ ਉਧਰ ਨੂੰ ਇਸ ਤਰੀਕੇ ਨਾਲ। ਤੇ ਥੱਲੇ ਘੇਰੇ ਤੇ ਵੀ ਆਪਾਂ ਇੱਕ ਇੰਚ ਕੱਪੜਾ ਵੱਧ ਰੱਖਿਆ। ਲਓ ਜੀ, ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਈ ਆ, ਬਿਲਕੁਲ ਕੰਨੀ ਕੰਨੀ ਤੇ ਕੱਪੜਾ ਰੱਖਿਆ ਆਪਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਸਿੱਧੇ ਵਾਲੀ ਸਾਈਡ ਜਿੱਥੇ ਆਪਾਂ ਘੇਰੇ ਦਾ ਨਿਸ਼ਾਨ ਲਾਇਆ, ਦੇਖੋ ਆਪਾਂ ਇੱਥੇ ਘੇਰੇ ਦਾ ਨਿਸ਼ਾਨ ਲਾਇਆ, ਇਹਨੂੰ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਨਾ ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਜਿੰਨੀ ਤੁਸੀਂ ਪਾਈਪਿੰਗ ਬਾਹਰ ਰੱਖਣੀ ਹੈ ਉਹਨੂੰ ਤੁਸੀਂ ਇਸ ਤਰੀਕੇ ਨਾਲ ਫੋਲਡਿੰਗ ਕਰਨਾ। ਦੇਖੋ ਜੀ, ਆਹ ਵਾਲਾ ਕੱਪੜਾ ਹੈ ਜਿਹੜਾ ਆਪਣਾ ਇਸ ਤਰੀਕੇ ਨਾਲ, ਇਸ ਤਰ੍ਹਾਂ ਤੁਸੀਂ ਜਿੰਨੀ ਪਾਈਪਿੰਗ ਬਾਹਰ ਕੱਢਣੀ ਹੈ, ਓਨਾ ਤੁਸੀਂ ਕੱਪੜਾ ਬਾਹਰ ਰੱਖ ਦੇਣਾ ਤੇ ਬਾਕੀ ਕੱਪੜਾ ਤੁਸੀਂ ਫੋਲਡਿੰਗ ਕਰ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ। ਦੇਖੋ, ਆਪਣੇ ਸੂਟ ਦਾ ਸਿੱਧੇ ਵਾਲਾ ਪਾਸਾ ਆ ਗਿਆ। ਜਿਹੜਾ ਕੱਪੜਾ ਆਪਾਂ ਸਿੱਧੇ ਵਾਲੇ ਪਾਸੇ ਨੂੰ ਫੋਲਡਿੰਗ ਕਰਨਾ ਹੈ ਇਸ ਤਰੀਕੇ ਨਾਲ, ਤੇ ਜਿੰਨੀ ਤੁਸੀਂ ਪਾਈਪਿੰਗ ਬਾਹਰ ਰੱਖਣੀ ਹੈ, ਓਨਾ ਹੀ ਕੱਪੜਾ ਤੁਸੀਂ ਇਸ ਤਰੀਕੇ ਨਾਲ ਰੱਖਣਾ ਇੱਧਰ ਨੂੰ ਤੇ ਬਾਕੀ ਕੱਪੜਾ ਤੁਸੀਂ ਅੰਦਰ ਫੋਲਡਿੰਗ ਕਰ ਦੇਣਾ। ਦੇਖੋ, ਆਪਾਂ ਇੰਨੀ ਪਾਈਪਿੰਗ ਬਾਹਰ ਕੱਢਣੀ ਹੈ ਤੇ ਆਪਾਂ ਇੰਨਾ ਕੱਪੜਾ ਬਾਹਰ ਨੂੰ ਰੱਖਤਾ। ਤੁਸੀਂ ਆਪਦੇ ਹਿਸਾਬ ਨਾਲ ਪਾਈਪਿੰਗ ਮੋਟੀ ਪਤਲੀ ਕੱਢ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾਵਾਂਗੇ। ਆਹ ਵਾਲੇ ਜਿਹੜਾ ਸੂਟ ਵਾਲਾ ਕੱਪੜਾ, ਉਹਦੇ ਉੱਪਰ ਸਿਲਾਈ ਲਾਵਾਂਗੇ, ਪਾਈਪਿੰਗ ਦੇ ਉੱਪਰ ਸਿਲਾਈ ਨਹੀਂ ਲਾਵਾਂਗੇ। ਇਸ ਤਰੀਕੇ ਨਾਲ ਆਪਣੀ ਇੰਨੀ ਪਾਈਪਿੰਗ ਬਾਹਰ ਆਈ। ਦੇਖੋ, ਬਰਾਬਰ ਬਰਾਬਰ ਪਾਈਪਿੰਗ ਆਪਣੀ ਇੱਕੋ ਜਿਹੀ ਹੈ ਤੇ ਇਧਰਲੇ ਪਾਸੇ ਆਪਣੀ ਦੇਖੋ ਅੰਡਰਗਰਾਉਂਡ ਪਾਈਪਿੰਗ ਹੋ ਗਈ ਹੈ ਸਾਰੀ। ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੇਖੋ, ਆਪਣੀ ਹਿੱਪ ਵਾਲੀ ਸਿਲਾਈ ਆ ਗਈ। ਠੀਕ ਹੈ ਜੀ। ਇੱਥੇ ਵੀ ਆਪਾਂ ਇਸ ਤਰੀਕੇ ਨਾਲ ਹੀ ਬਿਲਕੁਲ ਚਾਕ ਵਾਲੀ ਸਿਲਾਈ ਦੇ ਨਾਲ ਇਸ ਤਰੀਕੇ ਨਾਲ ਪਾਈਪਿੰਗ ਰੱਖ ਦੇਣੀ ਹੈ। ਦੇਖੋ ਜੀ, ਬਿਲਕੁਲ ਚਾਕ ਵਾਲੀ ਸਿਲਾਈ ਦੇ ਨਾਲ ਇਸ ਤਰੀਕੇ ਨਾਲ ਪਾਈਪਿੰਗ ਰੱਖ ਦੇਣੀ ਹੈ। ਤੇ ਇੱਥੇ ਆਪਾਂ ਡਬਲ ਸਿਲਾਈ ਕਰ ਦਿਆਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਪਣੀ ਪਾਈਪਿੰਗ ਨਿਕਲੀ ਆ। ਠੀਕ ਹੈ ਜੀ। ਦੇਖੋ, ਬਿਲਕੁਲ ਬਰਾਬਰ ਬਰਾਬਰ ਆਪਣੀ ਪਾਈਪਿੰਗ ਨਿਕਲੀ ਆ।
ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਚਾਕ ਤੇ ਪਾਈਪਿੰਗ ਕੱਢਾਂਗੇ ਜੀ। ਇਸ ਤੋਂ ਬਾਅਦ ਦੂਜੇ ਚਾਕ ਤੇ ਆਪਾਂ ਪਾਈਪਿੰਗ ਕੱਢਾਂਗੇ ਤੇ ਸੂਟ ਦੇ ਪੁੱਠੇ ਵਾਲੇ ਪਾਸੇ ਇਸ ਤਰੀਕੇ ਨਾਲ ਡਬਲ ਕਰਕੇ ਕੱਪੜਾ ਰੱਖਾਂਗੇ ਇਸ ਤਰ੍ਹਾਂ, ਤੇ ਲੰਬਾਈ ਤੋਂ ਇੱਕ ਇੰਚ ਵੱਧ ਰੱਖਾਂਗੇ ਜੀ ਆਪਾਂ ਇਹਨੂੰ ਇਸ ਤਰੀਕੇ ਨਾਲ, ਤੇ ਬਿਲਕੁਲ ਨਾਲ ਨਾਲ ਸਿਲਾਈ ਲਾਉਣੀ ਹੈ ਪੈਰ ਪੈਰ ਦੀ। ਲਓ ਜੀ, ਆਪਾਂ ਸਿਲਾਈ ਲਾ ਲਈਏ। ਦੇਖੋ, ਕੱਪੜਾ ਫੋਲਡਿੰਗ ਕਰਕੇ ਤੇ ਹਿੱਪ ਵਾਲੀ ਸਿਲਾਈ ਤੋਂ ਇੱਕ ਇੰਚ ਆਪਾਂ ਉੱਪਰ ਕੱਪੜਾ ਲਾਇਆ। ਤੇ ਇਸ ਤੋਂ ਬਾਅਦ ਕੀ ਕਰਨਾ, ਸੂਟ ਦਾ ਇਸ ਤਰੀਕੇ ਨਾਲ ਸਿੱਧੇ ਵਾਲੀ ਸਾਈਡ ਲਵਾਂਗੇ ਇਸ ਤਰੀਕੇ ਨਾਲ। ਆਹ ਸਿੱਧਾ ਵਾਲਾ ਪਾਸਾ ਆ ਗਿਆ ਸੂਟ ਦਾ ਆਪਣਾ। ਆਪਾਂ ਇਸ ਤਰੀਕੇ ਨਾਲ ਇਹਨੂੰ ਫੋਲਡਿੰਗ ਕਰਨਾ ਜੀ ਇਸ ਤਰ੍ਹਾਂ, ਤੇ ਜਿੱਥੇ ਆਪਣੇ ਘੇਰੇ ਦਾ ਨਿਸ਼ਾਨ ਲੱਗਿਆ ਉੱਥੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਕੱਪੜੇ ਨੂੰ। ਠੀਕ ਹੈ। ਜਿੰਨੀ ਤੁਸੀਂ ਪਾਈਪਿੰਗ ਬਾਹਰ ਕੱਢਣੀ ਹੈ ਉਹਨੂੰ ਓਨਾ ਕੱਪੜਾ ਆਪਾਂ ਬਾਹਰ ਰੱਖਾਂਗੇ, ਬਾਕੀ ਕੱਪੜਾ ਆਪਾਂ ਅੰਦਰ ਕਰ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਆਪਾਂ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾ ਦਿਆਂਗੇ। ਪਾਈਪਿੰਗ ਜਿਹੜੀ ਹੈਗੀ ਆਪਣੀ ਦੋਨੇ ਸਾਈਡ ਬਰਾਬਰ ਹੋਣੀ ਚਾਹੀਦੀ ਆ। ਲਓ ਜੀ, ਇਸ ਤਰੀਕੇ ਨਾਲ ਸਾਰੇ ਚਾਕ ਨੂੰ ਆਪਾਂ ਫੋਲਡਿੰਗ ਕਰ ਲਾਂਗੇ ਤੇ ਪਾਈਪਿੰਗ ਆਪਣੀ ਬਰਾਬਰ ਬਰਾਬਰ ਬਾਹਰ ਕੱਢ ਲਾਂਗੇ। ਠੀਕ ਹੈ ਜੀ। ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕੀਤਾ, ਆਹ ਵਾਲਾ ਕੱਪੜਾ ਆਪਾਂ ਅੰਦਰ ਨੂੰ ਫੋਲਡਿੰਗ ਕਰਤਾ। ਜਿੰਨੀ ਪਾਈਪਿੰਗ ਆਪਾਂ ਬਾਹਰ ਰੱਖਣੀ ਓਨਾ ਹੀ ਕੱਪੜਾ ਆਪਾਂ ਬਾਹਰ ਕੱਢਿਆ, ਸਾਰਾ ਬਰਾਬਰ ਬਰਾਬਰ ਆਪਣਾ ਕੱਪੜਾ ਆਊਗਾ ਤੇ ਪਾਈਪਿੰਗ ਦੇ ਨਾਲ ਨਾਲ ਸਿਲਾਈ ਲਾ ਦਾਂਗੇ ਆਪਾਂ। ਲਓ ਜੀ, ਇਸ ਤੋਂ ਬਾਅਦ ਆਪਣੀ ਚਾਕ ਤੇ ਸਿਲਾਈ ਆ ਗਈ। ਦੇਖੋ ਆਪਾਂ ਕਿਵੇਂ ਲਾਉਣੀ ਹੈ ਇੱਥੇ। ਆ ਆਪਣੀ ਹਿੱਪ ਵਾਲੀ ਸਿਲਾਈ ਆ ਗਈ। ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਤੇ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਨਾਲ ਰੱਖਣਾ ਇਹਨੂੰ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਦੇਖੋ ਦੂਸਰੀ ਸਾਈਡ ਵੀ ਆਪਣੀ ਪਾਈਪਿੰਗ ਦੇਖੋ ਕਿੰਨੀ ਸੋਹਣੀ ਨਿਕਲੀ ਹੈ ਜੀ, ਬਿਲਕੁਲ ਬਰਾਬਰ ਬਰਾਬਰ ਆਪਣੀ ਪਾਈਪਿੰਗ ਨਿਕਲੀ ਆ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਜਿਹੜਾ ਆਹ ਵਾਲਾ ਕੱਪੜਾ ਜੀ ਆਪਣਾ ਘੇਰੇ ਤੇ ਇੱਕ ਇੰਚ ਜਿਹੜਾ ਆਪਾਂ ਵੱਧ ਰੱਖਿਆ, ਇਹਨੂੰ ਕੀ ਕਰਨਾ ਆਪਾਂ ਇਸ ਤਰੀਕੇ ਨਾਲ ਅੰਦਰ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਦਿਆਂਗੇ ਤੇ ਇਸ ਤਰੀਕੇ ਨਾਲ ਇੱਥੇ ਆਪਣੀ ਜਿਹੜੀ ਹੈਗੀ ਆ ਤਰਪਾਈ ਹੋ ਜੂਗੀ। ਠੀਕ ਹੈ ਜੀ, ਇੱਥੇ ਆਪਣੀ ਸਾਰੀ ਤਰਪਾਈ ਹੋ ਜੂਗੀ ਤੇ ਇਹ ਵੀ ਆਪਣਾ ਬੰਦ ਹੋ ਜੂਗਾ ਇੱਥੋਂ ਸਾਰਾ। ਤੇ ਆ ਆਪਣੀ ਹਿੱਪ ਵਾਲੀ ਸਾਈਡ ਆ ਗਈ, ਇਹ ਆਪਣੀ ਹਿੱਪ ਵਾਲੀ ਸਾਈਡ ਆ ਗਈ। ਦੇਖੋ ਆਪਣੀ ਇੱਥੇ ਵੀ ਕਿੰਨੀ ਸਫਾਈ ਨਾਲ ਪਾਈਪਿੰਗ ਨਿਕਲੀ ਹੈ ਜੀ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।